Gurindervir Singh of Punjab.
ਚੱਲੇ ਗੱਭਰੂ ਦਾ ਨਾਂ ਤੇ ਲਾ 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 ਹੋ ਗਈ ਹਰ ਥਾਂ।
ਕਹਿੰਦੇ ਮੰਜ਼ਲ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਸੁਪਨਿਆਂ 'ਚ ਜਾਨ ਹੋਵੇ, ਖੰਭਾਂ ਦੇ ਨਾਲ ਕੁਝ ਨਹੀਂ ਹੁੰਦਾ, ਉੱਡਣਾ ਤਾਂ ਹੌਸਲਿਆਂ ਦੇ ਨਾਲ ਹੀ ਪੈਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਮਨਜੀਤ ਕੌਰ। ਜਲੰਧਰ ਦਾ ਰਹਿਣ ਵਾਲਾ ਇੱਕ ਨੌਜਵਾਨ Gurindervir Singh Guri, ਜਿਸ ਬਾਰੇ ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਤਾਂ ਜ਼ਰੂਰ ਸੁਣਿਆ ਹੋਵੇਗਾ। Gurindervir Singh Guri ਨੂੰ ਉੱਡਣਾ ਬਾਜ ਕਿਹਾ ਜਾ ਰਿਹਾ ਹੈ ਤੇ ਕਹਿੰਦੇ ਨੇ ਜਦੋਂ ਉਹ ਮੈਦਾਨ ਦੇ ਵਿੱਚ ਦੌੜਦਾ ਹੈ ਤਾਂ ਇੰਜ ਲੱਗਦਾ ਹੈ ਜਿਵੇਂ ਪੰਜਾਬ ਦਾ ਦੂਜਾ Milka Singh ਦੌੜ ਰਿਹਾ ਹੋਵੇ। ਜੀ ਹਾਂ, ਲੋਕ ਉਸ ਨੂੰ ਦੇਖ ਕੇ ਇਹੀ ਭੁਲੇਖਾ ਖਾਂਦੇ ਨੇ ਕਿ ਵੀ ਮਿਲਖੇ ਸਿੰਘ ਵਾਂਗ ਹੀ ਜਿਹੜਾ ਕਿ ਪੰਜਾਬ ਦਾ ਨਾਮ, ਦੁਨੀਆ ਦਾ ਨਾਮ ਰੌਸ਼ਨ ਕਰੇਗਾ। Gurindervir Singh Guri ਨੇ ਕਈ ਰਿਕਾਰਡ ਤੋੜੇ ਨੇ। ਦੋ ਸਾਲ ਤੱਕ ਬਿਮਾਰੀ ਦੇ ਨਾਲ ਜੂਝਦਾ ਰਿਹਾ, ਹਸਪਤਾਲਾਂ ਦੇ ਚੱਕਰ ਲਾਉਂਦਾ ਰਿਹਾ ਤੇ ਆਪਣੇ ਆਪ ਨੂੰ ਕੋਸਦਾ ਰਿਹਾ, ਲੇਕਿਨ ਜਦੋਂ ਮੈਦਾਨ ਦੇ ਵਿੱਚ ਵਾਪਸ ਪਰਤਿਆ ਤਾਂ ਉਸਨੇ ਇੱਕ ਵਾਰ ਸਭ ਨੂੰ ਚੁੱਪ ਕਰਵਾ ਦਿੱਤਾ। ਜਿਹੜੇ ਕਹਿੰਦੇ ਸੀ ਕਿ Gurindervir Singh Guri ਕਦੇ ਮੈਦਾਨ ਦੇ ਵਿੱਚ ਵਾਪਸੀ ਨਹੀਂ ਕਰ ਸਕਦਾ, ਉਹਨਾਂ ਸਾਰਿਆਂ ਦੇ ਮੂੰਹ ਬੰਦ ਕਰ ਦਿੱਤੇ Gurindervir Singh Guri ਨੇ। ਜੀ ਹਾਂ, ਪੰਚਕੂਲਾ ਦੇ ਵਿੱਚ ਪਿਛਲੇ ਸਾਲ ਇੱਕ ਹੋਏ ਮੁਕਾਬਲੇ ਦੇ ਵਿੱਚ Gurindervir Singh Guri ਨੇ ਕਈ ਰਿਕਾਰਡ ਤੋੜੇ ਨੇ ਤੇ ਇੱਕ ਨਵਾਂ ਰਿਕਾਰਡ ਬਣਾਇਆ ਹੈ ਤੇ ਹੁਣ ਫਿਰ ਉਸਨੇ ਇੱਕ ਨਵਾਂ ਰਿਕਾਰਡ ਜਿਹੜਾ ਬਣਾਇਆ ਹੈ, ਜਿਸ ਨੂੰ ਤੁਹਾਡੇ ਨਾਲ ਸਾਂਝਾ ਇਸ ਖਬਰ ਦੇ ਵਿੱਚ ਕਰਾਂਗੇ ਤੇ ਖਬਰ ਦੇ ਨਾਲ ਆਖਰ ਤੱਕ ਜੁੜੇ ਰਹਿਣਾ। ਕਹਿੰਦੇ ਕਿ ਇੱਕ ਵੇਲਾ ਐਸਾ ਵੀ ਆਇਆ ਸੀ ਜਦੋਂ Gurindervir Singh Guri ਦਾ ਬਾਰਾਂ ਦਿਨਾਂ ਦੇ ਵਿੱਚ ਅੱਠ ਕਿਲੋ ਵਜ਼ਨ ਘਟ ਗਿਆ ਸੀ। ਯੂਨੀਵਰਸਿਟੀਆਂ ਦੇ ਮੈਡਲਾਂ ਦੀਆਂ ਝੜੀਆਂ ਲਾਉਣ ਵਾਲੇ ਗੁਰਿੰਦਰ ਨੇ ਹੌਸਲਾ ਨਹੀਂ ਹਾਰਿਆ ਤੇ ਲਗਾਤਾਰ ਪ੍ਰੈਕਟਿਸ ਕੀਤੀ ਤੇ ਮੈਦਾਨ ਦੇ ਵਿੱਚ ਫਿਰ ਦੌੜਨ ਲੱਗਿਆ। ਪਿਛਲੇ ਸਾਲ ਪੰਚਕੂਲਾ 'ਚ ਹੋਏ ਮੁਕਾਬਲੇ 'ਚ ਸੌ ਮੀਟਰ ਦੌੜ ਨੂੰ ਦਸ ਪੁਆਇੰਟ ਬੱਤੀ ਸੈਕਿੰਡ 'ਚ ਪੂਰੀ ਕਰਕੇ ਵੱਡੀ ਜਿੱਤ ਹਾਸਲ ਕੀਤੀ ਸੀ। ਖੇਡ ਦੇ ਮੈਦਾਨ 'ਚ ਉਸਨੇ ਇੱਕ ਵਾਰ ਫਿਰ ਬੜਕ ਮਾਰੀ ਤੇ ਹੁਣ Gurindervir Singh Guri ਨੇ ਸ਼ੁੱਕਰਵਾਰ ਨੂੰ Indian Grand Prix ਵਨ 'ਚ ਦਸ ਪੁਆਇੰਟ ਵੀਹ ਸੈਕਿੰਡ ਦੀ ਤੇਜ਼ ਦੌੜ ਦੇ ਨਾਲ ਪੁਰਸ਼ਾਂ ਦੀ ਸੌ ਮੀਟਰ ਫਰਾਟਾ ਦੌੜ 'ਚ ਨਵਾਂ ਰਾਸ਼ਟਰੀ ਰਿਕਾਰਡ ਤੋੜ ਦਿੱਤਾ ਹੈ। ਰਿਲਾਇੰਸ ਦੀ ਅਗਵਾਈ ਕਰਨ ਵਾਲੇ ਚੌਵੀ ਸਾਲਾ ਪੰਜਾਬ ਦੇ ਦੌੜਾਕ ਨੇ ਅਕਤੂਬਰ ਦੋ ਹਜ਼ਾਰ ਤੇਈ 'ਚ ਮਣੀਕਾਂਤ ਹੋਬਲੀਧਰ ਵੱਲੋਂ ਬਣਾਏ ਗਏ ਦਸ ਪੁਆਇੰਟ ਤੇਈ ਸਕਿੰਟ ਦੇ ਪੁਰਾਣੇ ਰਿਕਾਰਡ ਨੂੰ ਪਿੱਛੇ ਛੱਡ ਦਿੱਤਾ ਹੈ। ਗੁਰਿੰਦਰਬੀਰ ਦਾ ਪਿਛਲਾ ਵਿਅਕਤੀਗਤ ਸਰਵੋੱਤਮ ਸਕੋਰ ਜੇਕਰ ਦੇਖੀਏ ਤਾਂ ਦਸ ਪੁਆਇੰਟ ਸੰਤਾਲੀ ਸੈਕਿੰਡ ਸੀ, ਜਦੋਂ ਉਸਨੇ ਦੋ ਹਜ਼ਾਰ ਇੱਕੀ 'ਚ ਬਣਾਇਆ ਸੀ। ਰਿਲਾਇੰਸ ਦੇ ਹੀ ਹੋਬਲੀਧਰ ਦਸ ਪੁਆਇੰਟ ਬਾਈ ਸਕਿੰਟ ਦੇ ਨਾਲ ਸਮੇਂ ਦੇ ਨਾਲ ਦੂਜੇ ਸਥਾਨ ਤੇ ਰਹੇ। ਉਹਨਾਂ ਵੀ ਪੁਰਸ਼ਾਂ ਦੀ ਸੌ ਮੀਟਰ ਫਾਈਨਲ ਰੇਸ ਡੀ ਦੇ ਵਿੱਚ ਆਪਣੇ ਹੀ ਪਿਛਲੇ ਰਾਸ਼ਟਰੀ ਰਿਕਾਰਡ ਨੂੰ ਜ਼ੀਰੋ ਪੁਆਇੰਟ ਜ਼ੀਰੋ ਇੱਕ ਸੈਕਿੰਡ ਦੇ ਨਾਲ ਬਿਹਤਰ ਕੀਤਾ। ਲੇਨ ਪੰਜ ਤੇ ਛੇ ਵਿੱਚ ਇੱਕ ਦੂਜੇ ਦੇ ਨਾਲ ਦੌੜਦੇ ਹੋਏ ਗੁਰਵਿੰਦਰ ਵੀਰ ਤੇ ਹੋਬਲੀਤਰ ਵਿਚਕਾਰ ਬਹੁਤ ਹੀ ਕੜਾ ਮੁਕਾਬਲਾ ਹੋਇਆ। ਹਾਲਾਂਕਿ ਗੁਰਵਿੰਦਰਵੀਰ ਨੇ ਥੋੜੇ ਫਰਕ ਦੇ ਨਾਲ ਰੇਸ ਜਿੱਤ ਕੇ ਰਾਸ਼ਟਰੀ ਰਿਕਾਰਡ ਨੂੰ ਜ਼ੀਰੋ ਪੁਆਇੰਟ ਜ਼ੀਰੋ ਤਿੰਨ ਸੈਕਿੰਡ ਦੇ ਫਰਕ ਦੇ ਨਾਲ ਆਪਣੇ ਨਾਮ ਕਰ ਲਿਆ। ਅਮਲਾਨ ਬੋਰਗੋਹਨ ਨੇ ਦਸ ਪੁਆਇੰਟ ਤਰਤਾਲੀ ਸੈਕਿੰਡ ਦੇ ਸਮੇਂ ਨਾਲ ਤੀਜਾ ਸਥਾਨ ਹਾਸਲ ਕੀਤਾ, ਜਿਸ ਦੇ ਨਾਲ ਰਿਲਾਇੰਸ ਨੇ ਟਾਪ ਦੇ ਤਿੰਨ ਸਥਾਨਾਂ ਤੇ ਕਬਜ਼ਾ ਕਰ ਲਿਆ। ਇਹ ਤਿਕੜੀ ਤੇ ਅਨੀਮੇਸ਼ ਕੁਜੂਰ ਸੌ ਮੀਟਰ 'ਚ ਪਿਛਲੇ ਕੁਝ ਸਮੇਂ ਤੋਂ ਭਾਰਤ ਦੇ ਸਿਖਰ ਦੇ ਦੌੜਾਕ ਰਹੇ। ਕੁਜੂਰ ਨੇ ਇਸ ਮੁਕਾਬਲੇ 'ਚ ਹਿੱਸਾ ਨਹੀਂ ਲਿਆ। ਗੁਰਵਿੰਦਰਵੀਰ ਨੇ ਇਸ ਤੋਂ ਪਹਿਲਾਂ ਦੋ ਹਜ਼ਾਰ ਇੱਕੀ ਤੇ ਚੌਵੀ ਦੀ ਰਾਸ਼ਟਰੀ ਅੰਤਰਰਾਸ਼ਟਰੀ ਚੈਂਪੀਅਨਸ਼ਿਪ ਦੇ ਨਾਲ-ਨਾਲ ਦੋ ਹਜ਼ਾਰ ਚੌਵੀ ਦੇ ਫੈਡਰੇਸ਼ਨ ਕੱਪ 'ਚ ਸੌ ਮੀਟਰ 'ਚ ਗੋਲਡ ਮੈਡਲ ਵੀ ਜਿੱਤਿਆ ਸੀ। ਜਿਹੜੇ ਲੋਕ ਕਹਿੰਦੇ ਨੇ ਕਿ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਜਿਹੜੇ ਕਿ ਧਸੇ ਜਾ ਰਹੇ ਨੇ, ਨਸ਼ਿਆਂ ਦੇ ਵਿੱਚ ਆਪਣੀ ਜਵਾਨੀ ਖਰਾਬ ਕਰ ਰਹੇ ਨੇ, ਉਹਨਾਂ ਨੂੰ Gurindervir Singh ਬਾਰੇ ਇੱਕ ਵਾਰ ਜ਼ਰੂਰ ਪੜ੍ਹਨਾ ਚਾਹੀਦਾ।